ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel 'ਤੇ। ਅੱਜ ਆਪਾਂ ਦੱਸਾਂਗੇ ਜੀ ਸਿਰ ਦਰਦ ਤੋਂ ਵੀ ਜਿਹੜਾ ਆਪਾਂ ਨੂੰ ਸਿਰ ਦਰਦ ਹੁੰਦਾ ਤੇ ਚੱਕਰ ਆਉਂਦੇ ਰਹਿੰਦੇ ਨੇ, ਉਸ ਦੇ ਲਈ ਆਪਾਂ ਨੂੰ ਚਾਹੀਦਾ ਜੀ ਇੱਕ ਗਲੂਕੋਨ ਡੀ ਅਤੇ ਇੱਕ ਬਦਾਮ ਰੋਗਣ, ਜਿਹਨੂੰ ਆਪਾਂ ਬਦਾਮਾਂ ਦਾ ਤੇਲ ਵੀ ਕਹਿ ਦਿੰਦੇ ਅੱਜ ਕੱਲ੍ਹ, ਅਤੇ ਵੀ ਇਹਨੂੰ ਪਹਿਲਾਂ ਆਪਾਂ ਬਜ਼ੁਰਗ ਬਦਾਮ ਰੋਗਣ ਕਹਿੰਦੇ ਹੁੰਦੇ ਸੀ। ਸਿਰਫ ਆਪਾਂ ਬਦਾਮ ਰੋਗਣ ਦਾ ਤੇਲ ਹੀ ਲੈਣਾ ਗਾ, ਵੀ ਬਦਾਮਾਂ ਦਾ ਤੇਲ, ਅਤੇ ਇੱਕ ਆਪਾਂ ਖਸਖਸ ਲੈਣੀ ਹੈ ਜੀ। ਚਾਹੇ ਤਾਂ ਖਸਖਸ ਲੈ ਸਕਦੇ ਹੋ ਤੁਸੀਂ, ਚਾਹੇ ਖਸਖਸ ਦਾ ਤੇਲ ਵੀ ਲੈ ਸਕਦੇ ਹੋ, ਇਹ ਕਿਸੇ ਵੀ ਕਰਿਆਨਾ ਤੋਂ ਮਿਲ ਜਾਊਗਾ ਜੀ। ਅਤੇ ਹੁਣ ਆਪਾਂ ਇੱਕ ਦੁੱਧ ਦਾ ਗਲਾਸ ਲੈਣਾ। ਇਹ ਦੁੱਧ ਦੇ ਵਿੱਚ ਨਾ ਕੋਈ ਸ਼ੱਕਰ, ਨਾ ਹੀ ਕੋਈ ਮਿੱਠਾ ਪਾਉਣਾ ਗਾ, ਇਹਨੂੰ ਸਿਰਫ ਉਬਾਲਣਾ ਹੀ ਹੈ ਦੁੱਧ ਨੂੰ। ਲੋ ਜੀ, ਆਪਾਂ ਦੁੱਧ ਉਬਲਣਾ ਰੱਖ ਦਿੱਤਾ ਗਾ। ਹੁਣ ਦੁੱਧ ਨੂੰ ਉਬਾਲਾ ਆਉਣ ਦਿਓ, ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ, ਜਾਂ ਫਰਿੱਜ ਦੇ ਵਿੱਚ ਜਾਂ ਪੱਖੇ ਦੇ ਹੇਠਾਂ ਰੱਖ ਕੇ ਵੀ ਆਪਾਂ ਇਹਨੂੰ ਠੰਡਾ ਕਰ ਸਕਦੇ ਹਾਂ। ਅਤੇ ਫਿਰ ਇਸ ਨੂੰ ਸਾਰੀਆਂ ਚੀਜ਼ਾਂ ਨੂੰ ਜੋ ਦੁੱਧ ਦੇ ਵਿੱਚ ਆਪਾਂ ਤੁਹਾਨੂੰ ਪਾ ਕੇ ਦੱਸਾਂਗੇ ਵੀ ਕਿਸ ਤਰ੍ਹਾਂ ਲੈਣਾ, ਇਹ ਦੁੱਧ ਪੀਣਾ ਗਾ, ਅਤੇ ਬਦਾਮ ਦਾ ਤੇਲ ਆ ਜਾਂ ਖਸਖਸ ਦਾ ਤੇਲ ਉਹ ਕਿੰਨਾ ਕਿੰਨਾ ਪਾਉਣਾ ਗਾ। ਲੋ ਜੀ, ਦੁੱਧ ਨੂੰ ਉਬਾਲਾ ਆ ਗਿਆ। ਹੁਣ ਆਪਾਂ ਇਸ ਨੂੰ ਠੰਡਾ ਕਰਾਂਗੇ, ਕਿਉਂਕਿ ਇਹਦੇ ਵਿੱਚ ਨਾ ਹੀ ਆਪਾਂ ਸ਼ੱਕਰ ਪਾਉਣੀ ਆ ਅਤੇ ਨਾ ਹੀ ਆਪਾਂ ਚੀਨੀ ਦਾ ਇਸਤੇਮਾਲ ਕਰਨਾ, ਸਿਰਫ ਇਹ ਫਿੱਕਾ ਹੀ ਦੁੱਧ ਨੂੰ ਹੀ ਉਬਾਲਣਾ। ਲੋ ਜੀ, ਆਪਾਂ ਦੁੱਧ ਠੰਡਾ ਕਰ ਲਿਆ। ਹੁਣ ਆਪਾਂ ਇਹਨੂੰ ਚਾਹ ਪੂਣੀ ਦੇ ਨਾਲ ਪਾਉਣ ਲਾਂਗੇ ਦੁੱਧ ਨੂੰ। ਇਹ ਹੈ ਜੀ ਬਦਾਮ ਰੋਗਣ। ਪਹਿਲਾਂ ਆਪਾਂ ਇਸ ਬਦਾਮ ਰੋਗਣ ਦਾ ਚਮਚਾ, ਅੱਧਾ ਕੁ ਚਮਚਾ ਇਹਦੇ ਵਿੱਚ ਪਾਵਾਂਗੇ ਦੁੱਧ ਦੇ, ਕਿਉਂਕਿ ਆਪਾਂ ਸਿਰਫ ਬਦਾਮ ਰੋਗਣ ਹੀ ਲੈਣਾ ਗਾ, ਬਦਾਮਾਂ ਦਾ ਤੇਲ ਹੁੰਦਾ ਜਿਹੜਾ ਉਹ ਹੀ ਲੈਣਾ ਗਾ, ਆਪਾਂ ਬਦਾਮ ਨਹੀਂ ਲੈਣੇ। ਅਤੇ ਜੇ ਤੁਹਾਡੇ ਕੋਲ ਖਸਖਸ ਦਾ ਤੇਲ ਨਹੀਂ ਹੈਗਾ ਤਾਂ ਤੁਸੀਂ ਖਸਖਸ ਦਾ ਤੇਲ ਦੀ ਜਗ੍ਹਾ ਤੁਸੀਂ ਖਸਖਸ ਵੀ ਲੈ ਸਕਦੇ ਹੋ, ਉਸ ਦਾ ਵੀ ਇੱਕ ਚਮਚਾ ਪਾ ਸਕਦੇ ਹੋ, ਕਿਉਂਕਿ ਇਹ ਨੀਂਦ ਬਹੁਤ ਚੰਗੀ ਆਉਂਦੀ ਹੈ ਇਸ ਦੇ ਨਾਲ। ਇਹ ਆਪਾਂ ਇੱਕ ਚਮਚ ਲੈਣਾ ਜੀ ਗਲੂਕੋਨ ਡੀ ਦਾ। ਇਹ ਸਰੀਰ ਨੂੰ ਬਹੁਤ ਠੰਡਕ ਦਿੰਦੀ ਹੈ ਜੀ, ਕਿਉਂਕਿ ਇਹ ਮੇਰਾ ਆਪ ਦਾ ਅਪਣਾਇਆ ਹੋਇਆ ਨੁਸਖਾ ਜੀ। ਪਹਿਲਾਂ ਵੀ ਮੈਂ ਆਪ ਟਰਾਈ ਕਰ ਚੁੱਕੀ ਹਾਂ ਇਸ ਨੁਸਖੇ ਨੂੰ, ਕਿਉਂਕਿ ਸਾਨੂੰ ਕਿਸੇ ਬਜ਼ੁਰਗਾਂ ਨੇ ਦੱਸਿਆ ਸੀ ਵੀ ਸਿਰ ਦਰਦ ਤੋਂ ਵੀ ਇਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਗਾ, ਵੀ ਜੇ ਆਪਾਂ ਨੂੰ ਨੀਂਦ ਵੀ ਘੱਟ ਆਉਂਦੀ ਆ ਤਾਂ ਨੀਂਦ ਵੀ ਆਪਾਂ ਨੂੰ ਬਹੁਤ ਵਧੀਆ ਆਉਂਦੀ ਹੈ ਇਸ ਦੇ ਨਾਲ। ਇਸ ਨੂੰ ਆਪਾਂ ਜਿਵੇਂ ਦੁਪਹਿਰੇ, ਸ਼ਾਮ ਨੂੰ ਪੀ ਸਕਦੇ ਆਂਗੇ, ਕਦੋਂ ਵੀ ਪੀ ਸਕਦੇ ਹਾਂ। ਜੇਕਰ ਤੁਹਾਨੂੰ ਇਹ ਸਾਡਾ ਨੁਸਖਾ ਵਧੀਆ ਲੱਗਿਆ, ਸਾਡੀ ਵੀਡੀਓ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।